ਸਵੇਰ ਦੇ 6 ਵਜੇ ਤੇ ਕੋਈ ਰਾਜਾ ਸਵੇਰੇ ਸਵੇਰ ਸੈਰ ਕਰਨ ਨੂੰ ਨਿਕਲਿਆ। ਬਸ ਇੰਨੀ ਕਹਿ ਕੇ ਮੇਰਾ ਟਾਈਮ ਪੂਰਾ ਹੋ ਗਿਆ। ਰਾਜਾ ਸਵੇਰੇ ਸਵੇਰ 6 ਵਜੇ ਕੀ ਘੋੜੇ 'ਤੇ ਚੜ੍ਹ ਕੇ ਜੰਗਲ ਵਿੱਚ ਸੈਰ ਕਰਨ ਨਿਕਲ ਗਿਆ, ਨਾਲੇ ਘੋੜੇ 'ਤੇ ਘੁੰਮ ਕੇ ਆਉਣਾ, ਨਾਲੇ ਸੈਰ ਕਰਕੇ ਆਉਣਾ। ਘੰਟਿਆਂ ਬੱਧੀ ਸੈਰ ਕੀਤੀ, ਪਿਆਸ ਲੱਗ ਗਈ, ਪਾਣੀ ਕਿਤੋਂ ਦਿਸਿਆ ਨਾ। ਪਤਾ ਲੱਗ ਰਿਹਾ ਜੀ, ਪਾਣੀ ਕਿਤੇ ਦਿਸਿਆ ਨਾ ਤੇ ਇੱਕ ਕੁਟੀਆ ਦਿਸੀ। ਕੁਟੀਆ ਸਮਝਦੇ ਹੋ? ਵੇਖੀ ਕਿ ਨਹੀਂ? ਇੱਥੇ ਮਹਾਰਾਸ਼ਟਰ 'ਚ ਬੜੇ, ਉਲਾਸ ਨਗਰ ਚਲ ਜਾਓ, ਹੈਗੀਆਂ ਨੇ। ਉਲਾਸ ਨਗਰ ਚਲ ਜਾਓਗੇ ਨਾ ਤੇ ਉੱਥੋਂ ਥੋੜ੍ਹਾ ਜਿਹਾ ਪਰੇ ਨੂੰ ਹੋਗੇ ਖੇਤਾਂ ਵੱਲ ਨੂੰ, ਤੇ ਉੱਥੇ ਕੁਟੀਆ ਅਜੇ ਵੀ ਜ਼ਿਮੀਂਦਾਰਾਂ ਨੇ ਬਣਾਈਆਂ, ਜਿਹਨੂੰ ਇਹ ਵੀ ਕਹਿੰਦੇ ਆ ਨਾਮਦੇਵ ਦੇ ਕਬੀਰ ਦੇ ਬਚਨ ਵਿੱਚ, ਦੇਖੋ ਭਾਈ ਗਿਆਨ ਕੀ ਆਈ ਆਂਧੀ, ਸਭੇ ਉਡਾਨੀ ਭਰਮ ਕੀ ਟਾਟੀ, ਰਹੇ ਨ ਮਾਇਆ ਦੁਚਿੱਤੇ ਕੀ ਦੋਇ ਥੋਨ ਗਰਾਨੀ, ਮੋਹ ਬਲਿੰਡਾ ਟੁੱਟਾ ਤ੍ਰਿਸ਼ਨਾ ਛਾਨ ਛਾਨ ਛੰਨ, ਪਰੀ ਧਰ ਉੱਪਰ ਦੁਰਮਤ ਭਾਂਡਾ ਫੁੱਟਾ। ਆਉਂਦੀ? ਅੱਛਾ, ਚੇਤੇ ਕਰਿਓ ਬਾਬਾ ਕਬੀਰ ਜੀ ਦੀ ਬਾਣੀ। ਉਸ ਕੁਟੀਆ ਦੇ ਵਿੱਚ ਧਿਆਨ ਪੈ ਗਿਆ ਵੀ ਇੱਥੋਂ ਪਾਣੀ ਮਿਲ ਜੂ। ਕਿਹਨੂੰ? ਰਾਜੇ ਨੂੰ। ਰਾਜਾ ਗਿਆ ਤੇ ਪਾਣੀ ਪੀਣ ਸੀ, ਵਿੰਨਿਆ ਗਿਆ। ਕੀ ਹੋਇਆ? ਤੁਹਾਨੂੰ ਹੁਣ ਭਾਸ਼ਾ ਮੇਰੀ ਬਹੁਤੀ ਨਹੀਂ ਆਉਂਦੀ। ਵਿੰਨਿਆ ਗਿਆ, ਤੀਰ ਕੋਈ ਵੱਜ ਗਿਆ ਤੇ ਛਾਤੀ 'ਚ ਤੀਰ ਵੱਜ ਕੇ ਢੇਰੀ ਹੋ ਗਈ। ਕੀ ਵੇਖਿਆ? 5 ਸਾਲ ਦਾ ਬੱਚਾ, ਹਾਏ, ਇਸ ਤਰ੍ਹਾਂ ਲੱਤ ਤੇ ਲੱਤ ਚੜਾਈ ਤੇ ਐਂ ਬੈਠਾ। ਚਾਅ ਨਹੀਂ ਨਾ ਰਹਿ ਗਿਆ ਹੁਣ ਸਿਮਰਨ ਕਰਨ ਦਾ। ਸਿਮਰਨ ਵੀ ਕਰਨਾ ਤੇ ਇਹ ਨਹੀਂ ਕਿ ਜਿਹੜਾ ਮੈਂ ਤੈਨੂੰ ਇਸ਼ਾਰਾ ਕਰ ਰਿਹਾ ਸੀ ਉਹ ਸੀ। ਸਾਡਾ ਬਾਪ ਇਸ ਤਰ੍ਹਾਂ ਬਹਿੰਦਾ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਕਦੀ ਇਹਦੇ ਤੋਂ ਥੱਲੇ ਬੈਠਾ ਵੇਖਿਆ ਜੇ? ਤੇ ਪਿਓ ਤੇ ਪੁੱਤ ਦੀ ਸ਼ਕਲ ਮਿਲਦੀ ਤੇ ਅਕਲ ਮਿਲਦੀ। ਪਿਓ ਤੇ ਕਦੀ ਜਦੋਂ ਬਹਿੰਦਾ ਸੀ, ਵੀਰ ਆਸਣ ਤੇ ਲੱਕ ਸਿੱਧਾ ਕਰਕੇ ਬਹਿੰਦਾ ਸੀ। ਉਹਦੇ ਪੁੱਤਾਂ ਨੂੰ ਕੀ ਹੋ ਗਿਆ? ਆ ਨੌਜਵਾਨ, ਉਹਦੇ ਪੁੱਤਾਂ ਨੂੰ ਕੀ ਹੋ ਗਿਆ? ਇਸ ਤਰ੍ਹਾਂ ਬੈਠਾ 5 ਸਾਲ ਦਾ ਬੱਚਾ ਤੇ ਨੇਤਰ ਪਰਮੇਸ਼ਵਰ ਦੀ ਕਿਰਪਾ ਨਾਲ ਮੀਟੇ, ਆਪ ਨਹੀਂ ਮੀਟੇ, ਮੀਟੇ ਗਏ। ਇੱਕ ਹੁੰਦਾ ਅੱਖਾਂ ਮੀਟਣੀਆਂ, ਇੱਕ ਹੁੰਦਾ ਮੀਟੀਆਂ ਗਈਆਂ, ਇੱਕ ਹੁੰਦਾ ਸਮਾਧੀ ਲਾਉਣੀ, ਇੱਕ ਹੁੰਦਾ ਸਮਾਧੀ ਲੱਗ ਗਈ। ਉਸ 5 ਸਾਲ ਦੇ ਬੱਚੇ ਦੀ ਸਮਾਧੀ ਲੱਗ ਗਈ। ਵਾਹਿਗੁਰੂ ਵਾਹਿਗੁਰੂ ਕਰਦੇ ਸਮਾਧੀ ਲੱਗ ਗਈ। ਜਦੋਂ ਸਮਾਧੀ ਲੱਗ ਗਈ ਤੇ ਰਾਜੇ ਨੇ ਵੇਖਿਆ ਵੀ 5 ਸਾਲ ਦਾ ਬੱਚਾ ਮੇਰਾ ਵੀ ਹੈਗਾ ਹੈ।
5 ਸਾਲ ਦਾ ਬੱਚਾ ਮੇਰਾ ਵੀ ਹੈਗਾ, ਮਗਰ ਮੈਂ ਇਸ ਤਰ੍ਹਾਂ ਬੈਠਾ ਨਹੀਂ ਕਦੀ ਵੇਖਿਆ। ਇਹ ਤੇ ਸੱਜਣੋਂ ਜਿਹੜੇ ਵਪਾਰੀ ਹੁੰਦੇ ਨਾ, ਇੱਕ ਸ਼ਬਦ ਆਇਆ ਜੀ ਆ ਪਿਆਰਿਓ, ਕਾਲੀ ਪੱਗ ਵਾਲਿਓ, ਬਾਣੀ 'ਚ ਸ਼ਬਦ ਆਇਆ ਆਵੇਂ, ਬੋਲੋ ਹਾਂ, ਇਸ ਰਾਸ਼ੀ ਕੇ ਵਪਾਰੀਏ ਆਓ ਇਕੱਠੇ ਹੋ, ਇਸ ਰਾਸ਼ੀ ਦੇ ਵਪਾਰੀ ਲੋਕੋ ਆਓ ਇਕੱਠੇ ਹੋ ਕੇ ਵਪਾਰ ਕਰੀਏ। ਵਾਹਿਗੁਰੂ ਵਾਹਿਗੁਰੂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਆਵੇਂ ਇਸ ਰਾਸ਼ੀ ਕੇ, ਜਿਨ੍ਹਾਂ ਨੂੰ ਇਸ ਰਾਸ਼ੀ ਨਾਲ ਪਿਆਰ ਆ, ਆਓ ਇਕੱਠੇ ਹੋ ਕੇ ਵਪਾਰ ਕਰੀਏ, ਸੰਗਤ ਵਿੱਚ ਬਹਿ ਕੇ ਰੱਬ ਦਾ ਨਾਮ ਜਪੀਏ, ਵਪਾਰ ਕਰੀਏ। ਉਸ ਬੱਚੇ ਨੇ ਇਸ ਤਰ੍ਹਾਂ ਬੈਠਾ, ਇਸ ਤਰ੍ਹਾਂ ਉਤਰਾ ਕਰਨ ਦਾ ਕੋਈ ਗੱਲ ਨਹੀਂ, ਇਸ ਤਰ੍ਹਾਂ ਬੈਠਾ ਸੀ। ਤੇ 5 ਸਾਲ ਦੇ ਬੱਚੇ ਦੀ ਸੁਰਤ ਉਹ ਪਰਮ ਪੁਰਖ ਦੀ ਘਾਟੀ ਤੇ ਜਾ ਕੇ ਬੈਠੀ। ਦਸਵਾਂ ਦਵਾਰਾ ਅਗਮ ਅਪਾਰਾ ਪੜ੍ਹਿਆ ਹੈ ਨਾ, ਚਲੋ ਅੱਜ ਵੇਖੋ ਪਰਮ ਪੁਰਖ ਕੀ ਇੱਥੋਂ ਵਰਨ ਡਿਆ ਬੱਚੇ ਦੇ ਉੱਤੇ, ਤੇ ਬੱਚਾ ਆਨੰਦਿਤ ਹੋਇਆ, ਆਨੰਦ ਝੂਮਣ ਡਿਆ। ਰਾਜੇ ਦੀਆਂ ਡਾਡਾਂ ਨਿਕਲ ਗਈਆਂ। ਹੈ ਮੇਰੀ ਇਹ ਜਿੰਦੇ, 5 ਸਾਲ ਦਾ ਬੱਚਾ ਮੇਰਾ, ਜੂਸ ਪੀਣ ਵਾਲਾ, ਫਰੂਟ ਖਾਣ ਵਾਲਾ, ਚਿੱਟੀ ਪੱਗ ਵਾਲਾ, ਸਮਝ ਗਏ ਨਾ? ਇਤਨਾ ਨਹੀਂ ਪੁੱਤ ਇੱਧਰ ਉੱਧਰ ਵੇਖੀਦਾ, ਗੱਲ ਤੇ ਬੜੀ ਟਿਕਾਣੇ ਦੀ, ਚੋਟ ਹੀ ਵੱਜਣੀ ਕਿਤੇ। ਆਖੋ ਵਾਹਿਗੁਰੂ। ਬੱਚਾ ਤੇ ਮੇਰਾ ਵੀ ਹੈਗਾ, ਕਦੀ ਮੈਂ ਇਸ ਤਰ੍ਹਾਂ ਬੈਠਾ ਉਹਨੂੰ ਵੇਖਿਆ ਨਹੀਂ, ਇਹਨੂੰ ਕੀ ਮਿਲ ਗਿਆ ਹੈ? ਅਜੇ ਸੋਚਦਾ ਹੀ ਸੀ ਤੇ ਨੇਤਰ ਤਾਂ ਚੁੱਕੇ ਤੇ ਕੁਟੀਆ ਦੇ ਵਿੱਚ ਉਹਦੀ ਮਾਂ ਬੈਠੀ, ਤੇ ਮਾਂ ਦਾ ਵੀ ਉਹੀ ਆਸਣ, ਤੇ ਮਾਂ ਦੇ ਵੀ ਪਰਮ ਪੁਰਖ ਦੀ ਘਾਟੀ ਤੋਂ ਬੂੰਦਾਂ ਪੈਣ ਡਈਆਂ ਉੱਤੋਂ। ਅਨਹਦ ਸ਼ਬਦ ਦਸਮ ਦਵਾਰ ਵੱਜਿਆ। ਬੋਲੋ ਭਲਾ, ਅਜੇ ਇੱਥੋਂ ਬੋਲਦਾ ਹੈ ਤੇ ਆਹ ਰਸਨਾ ਹੀ ਚੁਗਲੀ ਕਰਦੀ ਹੈ, ਤੇ ਇਹੋ ਵਾਹਿਗੁਰੂ ਕਹਿੰਦੀ ਇੱਥੋਂ ਰਸ ਨਹੀਂ ਵਗ ਸਕਦਾ।
ਇਹੋ ਹੀ ਰਸਨਾ ਚੁਗਲੀ ਕਰਦੀ, ਜਿਨ ਜਿਹਵਾ ਦਿੱਤੀ ਬੋਲੇ ਤਾਤ, ਇਹੋ ਹੀ ਸੜੀਆਂ ਗੱਲਾਂ ਕਰਦੀ ਆ, ਕਰਦੀ ਕਿ ਨਹੀਂ? ਇਹੋ ਹੀ ਹੁਣ ਅੰਮ੍ਰਿਤ ਨਾਮ ਬੋਲੂਗੀ ਤੇ ਅੰਮ੍ਰਿਤ ਨਹੀਂ ਵਰਸਣਾ, ਅੰਮ੍ਰਿਤ ਕਿਤੇ ਹੋਰ ਥਾਂ ਵਰਸਣਾ ਹੈ, ਉੱਤੋਂ ਜਾ ਕੇ। ਅਨਹਦ ਸ਼ਬਦ ਦਸਮ ਦਵਾਰ ਵੱਜਿਆ, ਤੈਂ ਅੰਮ੍ਰਿਤ ਨਾਮ ਚੁਆਇਆ ਥਾ, ਉੱਥੋਂ ਅੰਮ੍ਰਿਤ ਚੋਂਦਾ ਹੈ। ਮਾਂ ਦੀ ਸਮਾਧੀ ਵੇਖੀ, ਆਖੋ ਵਾਹਿਗੁਰੂ। ਸਮਾਧੀ ਵੇਖ ਕੇ ਫਿਰ ਕਦੀ ਮਨ ਵਿੱਚ ਵਿਚਾਰ ਆਏ, ਰਾਣੀ ਤੇ ਮੇਰੀ ਵੀ ਇੰਨੀ ਕੁ ਉਮਰ ਦੀ ਆ, ਐਨੇ ਨੇ ਸੁੰਦਰ ਗਹਿਣੇ ਪਾਉਂਦੀ, ਆਖੋ ਵਾਹਿਗੁਰੂ, ਐਨੇ ਨੇ ਸੁੰਦਰ ਰਥਾਂ ਤੇ ਘੁੰਮਦੀ, ਮਗਰ ਮੈਂ ਉਹਨੂੰ ਕਦੀ ਬਹਿ ਕੇ ਵੇਖੋ ਹਾਂ ਭਲਾ ਤੇ ਆਖੋ ਵੀ ਇਸ ਤਰ੍ਹਾਂ ਬੈਠੀ ਕਦੀ ਵੇਖੀ ਨਹੀਂ। ਵੇਖੀ ਜੇ ਆਪੋ ਆਪਣੇ ਘਰ ਦੀ, ਤੂੰ ਵੇਖੀ, ਤੁਸੀਂ ਵੇਖੀ ਸਾਰੀਆਂ ਸਤਸੰਗਾਂ ਸਿਆਂ ਇਸ ਅਵਸਥਾ ਵਿੱਚ ਇਸ ਤਰ੍ਹਾਂ ਨਹੀਂ ਕਦੀ ਬੈਠੀ ਵੇਖੀ ਜਿਸ ਤਰ੍ਹਾਂ ਉਹ ਬੈਠੀ। ਸੱਚੀ ਮੈਂ ਜੀ ਉਹਦੀ ਬਹਿਣੀ ਉਹਨੂੰ ਖਾ ਗਈ ਰਾਜੇ ਨੂੰ, ਉਹਦੀ ਬਹਿਣੀ ਚੌਂਕੜਾ ਮਾਰਨਾ ਹੀ ਇੱਕ ਰਾਜੇ ਨੂੰ ਖਾ ਗਿਆ। ਰਾਜੇ ਦਾ ਘੋੜਾ ਗਾਂਹ ਨਹੀਂ ਤੁਰਦਾ, ਆਖੋ ਵਾਹਿਗੁਰੂ। ਫਿਰ ਪਿੱਛੇ ਧਿਆਨ ਮਾਰਿਆ ਤੇ ਉਹ ਲੱਕੜਹਾਰਾ ਸਿੱਖ ਗਰੀਬ ਆਪ ਬੈਠਾ, ਤਿੰਨ ਹੀ ਘਰ 'ਚ ਜੀ ਤੇ ਤਿੰਨਾਂ ਦੀ ਸਮਾਧੀ ਲੱਗੀ, ਤੇ ਤਿੰਨਾਂ ਦੀ ਸਮਾਧੀ ਦੇ ਵਿੱਚੋਂ ਵਰਸਦਾ ਅੰਮ੍ਰਿਤ ਵੇਖ ਕੇ ਰਾਜਾ ਖਲੋਤਾ ਰਿਹਾ, ਅੱਖਾਂ ਪੱਥਰ ਹੋ ਗਈਆਂ। ਕੁਝ ਕੁ ਮਿੰਟ ਬਾਅਦ ਪਹਿਲੋਂ ਬੱਚੇ ਨੇ ਇੱਥੇ ਹੱਥਾਂ ਤੇ ਅੱਖਾਂ ਤੇ ਹੱਥ ਫੇਰ ਕੇ ਆਖਿਆ, ਵਾਹਿਗੁਰੂ ਤੇਰਾ ਸ਼ੁਕਰ, ਉੱਥੋਂ ਦੀ ਸੈਰ ਕਰਾ ਕੇ ਲਿਆਇਆ, ਵਾਹਿਗੁਰੂ ਤੇਰਾ, ਜਿੱਥੇ ਕੋਈ ਨਾ ਅੱਜ ਤੱਕ ਜਾ ਸਕਿਆ, ਮੈਨੂੰ 5 ਸਾਲਾਂ ਦੇ ਨੂੰ ਤੂੰ ਸੈਰ ਕਰਾਤੀ, ਵਾਹਿਗੁਰੂ ਤੇਰਾ ਲੱਖ ਵਾਰ ਸ਼ੁਕਰ ਹੈ। 2 ਮਿੰਟ ਬਾਅਦ ਉਹਦੀ ਮਾਂ ਨੇ ਅੱਖਾਂ ਖੋਲ੍ਹੀਆਂ ਤੇ ਆਖਿਆ, ਵਾਹਿਗੁਰੂ ਤੇਰਾ। ਫਿਰ ਪਿਓ ਨੇ ਆਖਿਆ, ਵਾਹਿਗੁਰੂ ਤੇਰਾ। ਬਸ ਅੱਖਾਂ ਤੇ ਹੱਥ ਫੇਰ ਕੇ ਅੱਖਾਂ ਖੇੜੀਆਂ, ਸਾਹਮਣੇ ਰਾਜਾ ਖਲੋਤਾ, ਸ਼ਿਵਨਾਭ ਰਾਜੇ ਦਾ ਨਾਮ, ਬੋਲੋ ਸ਼ਿਵਨਾਭ, ਲੰਕਾ ਦਾ ਰਾਜਾ, ਤਮਿਲਨਾਡ ਦਾ ਰਾਜਾ, ਉਦੋਂ ਲੰਕਾ ਨਹੀਂ ਸੀ ਬਣੀ, ਆਖੋ ਵਾਹਿਗੁਰੂ। ਉਸ ਰਿਆਸਤ ਦਾ ਰਾਜਾ ਸਾਹਮਣੇ ਖਲੋਤਾ ਸੀ ਤੇ ਭੱਜ ਕੇ ਜਾ ਕੇ ਆਪਣੇ ਆਸਣ ਤੋਂ ਗਰੀਬ ਸਿੱਖ ਭੱਜ ਕੇ ਜਾ ਕੇ ਉਹਨੂੰ ਮੱਥਾ ਟੇਕਣ ਲੱਗਾ ਵੀ ਮੇਰੀ ਰਿਆਸਤ ਦਾ ਰਾਜਾ ਹੈ। ਰਾਜੇ ਦੀਆਂ ਡਾਡਾਂ ਨਿਕਲ ਗਈਆਂ, ਸੱਜਣਾ ਮੈਨੂੰ ਕਿਉਂ ਲੱਗਾ ਕਰ ਮੱਥਾ ਟੇਕਣ? ਉਹਨੇ ਕਿਹਾ ਜੀ ਤੁਸੀਂ ਸਾਡੀ ਰਿਆਸਤ ਦੇ। ਉਹਨੇ ਕਿਹਾ ਨਾ, ਜਿਸ ਨਾਮ ਹਿਰਦੇ, ਬੋਲੋ, ਸੋਈ ਵੱਡ ਰਾਜਾ।
ਜਿਸ ਨਾਮ ਹਿਰਦੈ ਸੋਈ ਵਡ ਰਾਜਾ। ਪ੍ਰਭ ਕੋ ਸਿਮਰੇ ਸੇ ਬੇਮੋਹਤਾਜੇ, ਪ੍ਰਭ ਕੋ ਸਿਮਰੇ ਸੇ ਸਰਬ ਕੇ ਰਾਜੇ। ਕੋਟ ਲਾਖ ਸਰਬ ਕੋ ਰਾਜਾ, ਜਿਸ ਹਿਰਦੇ ਨਾਮ ਤੁਮਾਰਾ। ਲੱਖਾਂ ਪਾਤਸ਼ਾਹੀਆਂ ਦਾ ਉਹ ਰਾਜਾ ਏ ਜਿਹਦੇ ਹਿਰਦੇ ਚ ਵਾਹਿਗੁਰੂ ਵਾਹਿਗੁਰੂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਨਾਨਕ ਨੇ ਦਇਆ ਕੀਤੀ, ਆਪਾਂ ਕੁਝ ਘੜੀਆਂ ਜੁੜੇ ਹਾਂ। ਅਰਦਾਸ ਕਰਿਓ ਮੈਂ ਵੀ ਜੁੜਾਂ, ਤੁਸੀਂ ਵੀ ਜੁੜੋ। ਜੁੜੇ ਦੀ ਕੀਮਤ ਆ। ਫੁੱਲ ਉਹੋ ਹੀ ਕੀਮਤਦਾਰ ਆ ਜਿਹੜਾ ਡਾਲੀ ਨਾਲ ਟੁੱਟ ਗਿਆ ਤੇ ਪੈਰਾਂ 'ਚ ਰੁਲਦਾ। ਅਰਦਾਸ ਕਰਿਓ ਜੁੜੇ ਰਹੀਏ।